ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਹੈ ਸਹਿਣੇ, ਬਾਈ ਕੋਲ ਗਾਂ ਸੂਈ ਵੀ ਤੇ ਮਗਰ ਹੈਗਾ ਬੱਸਾ, ਠੀਕ ਹੈ ਜੀ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਨਾਮ ਵੀਰੇ ਰਮਨਪ੍ਰੀਤ ਆ, ਪਿੰਡ ਸ਼ਹਿਣਾ, ਜ਼ਿਲ੍ਹਾ ਬਰਨਾਲਾ ਵੀਰੇ।
ਠੀਕ ਹੈ ਜੀ। ਨੰਬਰ ਦੱਸੋ ਜੀ ਆਪਣਾ।
ਉਨਾਸੀ ਜ਼ੀਰੋ ਅਠਾਰਾਂ ਉਣੰਜਾ ਜ਼ੀਰੋ ਚਾਲੀ।
ਠੀਕ ਹੈ ਜੀ। ਕਿੰਨੇ ਕੁ ਟਾਈਮ ਹੋ ਵੀਰੇ ਸੂਈ ਨੂੰ ਇਹਨੂੰ?
ਇਹ ਵੀਰੇ ਪਰਸੋਂ ਹੀ ਸੂਈ ਆ ਇਹ।
ਅੱਛਾ ਅੱਛਾ। ਤੇ ਕਿੰਨਾ ਕੁ ਦੁੱਧ ਹੇਠਾਂ?
ਵੀਰੇ ਦੁੱਧ ਅੱਜ ਹੈਗਾ ਤੇਰਾਂ ਚੌਦਾਂ ਕਿਲੋ ਬੌਲਾ ਤਿਆਰ ਆ।
ਠੀਕ ਹੈ ਜੀ। ਤੇ ਰੇਟ ਰੂਟ ਭਰਾ ਕੀ ਆ?
ਰੇਟ ਵੀਰੇ ਆਪਾਂ ਇਹਦਾ ਸੱਠ ਹਜ਼ਾਰ ਰੁਪਈਆ ਕਰ।
ਠੀਕ ਹੈ ਜੀ। ਬਾਈ ਜੀ ਦੇਖ ਸਕਦੇ ਹੋ ਥਣ ਥੂਣ, ਠੀਕ ਹੈ ਜੀ। ਮੁੱਠੀ ਵਾਲਾ ਥਣ ਲੱਗਿਆ ਵਾ, ਸੋਹਣਾ ਥਣ ਆ, ਮਗਰ ਬੱਸਾ, ਤਾਜ਼ੀ ਸੂਈ ਵੀ ਆ, ਠੀਕ ਹੈ ਜੀ। ਲੇਵਾ ਲੂਵਾ ਦੇਖ ਸਕਦੇ ਹੋ, ਬਾਕੀ ਖੁਰਾਕ ਦੇ ਸਿਰ ਤੇ ਆ, ਠੀਕ ਹੈ ਜੀ। ਦੁੱਧ ਪਾਣੀ ਦਾ ਬੜਾ ਖੋਲ ਕੇ ਦਿਖਾਉਂਗੇ ਜੀ। ਦੇਖ ਸਕਦੇ ਹੋ ਭਰਾ। ਬਾਈ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈਗਾ ਜੀ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਜੇ ਕਿਸੇ ਨੇ ਐਡ ਕਰਾਉਣੀ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ, ਠੀਕ ਹੈ ਜੀ। ਗਾਂ ਤੁਹਾਡੇ ਸਾਹਮਣੇ ਹੈ ਜੀ, ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਦਾ ਨੰਬਰ ਆਪਾਂ ਤੁਹਾਨੂੰ ਸਕਰੀਨ 'ਤੇ ਲਾ ਦਾਂਗੇ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.